ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਸੈਡ ਸੌਂਗਾਂ ਦੀ ਮਸ਼ੀਨ ਮੰਨੇ ਜਾਣ ਵਾਲੇ ਹਰਦੇਵ ਮਾਹੀਨਾਗਲ ਦੀ ਐਲਬਮ ਅਸੀਂ ਐਨੇ ਸੌਖੇ ਨਹੀਂ ਭੁੱਲਣੇ। ਇਹ ਐਲਬਮ ਦਾ Review ਕਰਦੇ ਹਾਂ ਤੇ ਪੂਰੀ ਜਾਣਕਾਰੀ ਦਿੰਦੇ ਹਾਂ। ਦੋਸਤੋ, ਹਰਦੇਵ ਮਾਹੀਨਾਗਲ ਤੁਸੀਂ ਜਾਣਦੇ ਹੋ, ਇੱਕ ਦੌਰ ਸੀ ਹਰਦੇਵ ਮਾਹੀਨਾਗਲ ਦਾ, ਧਰਮਪ੍ਰੀਤ ਦਾ, ਮੇਜਰ ਰਾਜਸਥਾਨੀ ਦਾ, ਅਮਰਤਾ ਵਿਰਕ, ਜਸਵਿੰਦਰ ਬਰਾੜ, ਜਿਹੜੇ ਕਿ ਬਹੁਤ ਉਹਨਾਂ ਦੇ ਗੀਤ ਆ ਜਿਹੜੇ ਹਿੱਟ ਹੋਏ ਸੀ। ਅਤੇ ਅੱਜ ਉਹਨਾਂ ਦੀ ਜਿਹੜੀ ਐਲਬਮ ਆ ਅਸੀਂ ਐਨੇ ਸੌਖੇ ਨਹੀਂ ਭੁੱਲਣੇ, ਉਸ ਐਲਬਮ ਦੀ ਤੁਸੀਂ ਸਕਰੀਨ ਦੇ ਉੱਤੇ Cassette ਦੇਖ ਰਹੇ ਹੋ। ਇਹ ਐਲਬਮ ਜਿਹੜੀ ਆ ਇਹ ਦੋ ਹਜ਼ਾਰ ਇੱਕ ਦੇ ਵਿੱਚ ਰਿਲੀਜ਼ ਹੋਈ ਸੀ ਅਤੇ ਇਹ ਐਲਬਮ ਦਾ ਜਿਹੜਾ ਮੁੱਲ ਸੀਗਾ ਉਹ ਪੈਂਤੀ ਰੁਪਈਏ ਸੀਗਾ ਅਤੇ ਤੁਸੀਂ ਇਹ ਦੇਖ ਸਕਦੇ ਹੋ। ਅਤੇ ਇਹ ਐਲਬਮ ਜਿਹੜੀ ਆ ਗੋਇਲ ਮਿਊਜ਼ਿਕ ਕੰਪਨੀ ਵੱਲੋਂ ਆਈ ਸੀ। ਗੋਇਲ ਮਿਊਜ਼ਿਕ ਕੰਪਨੀ ਜਿਹੜੀ ਅੱਜ ਵੀ ਮੇਰੇ ਖਿਆਲ 'ਚ ਮਾਰਕੀਟ ਦੇ ਵਿੱਚ ਉਹਨਾਂ ਦੇ ਬਹੁਤ ਸਾਰੇ ਜਿਹੜੇ ਆ ਪ੍ਰੋਡਕਟ ਪ੍ਰੋਜੈਕਟ ਜਿਹੜੇ ਆ ਆ ਰਹੇ ਨੇ। ਅਤੇ ਤੁਸੀਂ ਆਹ Cassette ਦੇਖ ਸਕਦੇ ਹੋ, ਕਿੰਨੀ ਸੋਹਣੀ Cassette ਹੈ ਅਤੇ ਫਰੈਸ਼ Cassette ਹੈ, ਅਜੇ ਯੂਜ਼ ਨਹੀਂ ਹੋਈ, ਇਹਦਾ ਮਤਲਬ ਚਲਾਈ ਨਹੀਂ ਡੈਕ ਦੇ ਵਿੱਚ। ਅਤੇ ਕਿੰਨੀ ਪਿਆਰੀ Cassette ਹੈ। ਅਤੇ ਦੋ ਹਜ਼ਾਰ ਇੱਕ ਦੇ ਵਿੱਚ ਇਹ ਜਿਹੜੀ ਐਲਬਮ ਰਿਲੀਜ਼ ਹੋਈ ਸੀ। ਤੁਸੀਂ ਹਰਦੇਵ ਮਾਹੀਨਾਗਲ ਦੀ ਕਿਹੜੀ ਕਿਹੜੀ Cassette ਸੁਣੀ ਆ ਅਤੇ ਤੁਸੀਂ ਹਰਦੇਵ ਮਾਹੀਨਾਗਲ ਜੀ ਦੀਆਂ ਕੈਸਟਾਂ ਦੇ Review ਜਿਹੜੇ ਆ ਤੁਸੀਂ ਹੋਰ ਵੀ ਦੇਖਣੇ ਆ ਅਤੇ ਉਹ ਵੀ ਇਸ ਚੈਨਲ 'ਤੇ ਮਿਲਣਗੇ। ਤੁਸੀਂ ਮੈਨੂੰ ਕਮੈਂਟ ਕਮੈਂਟ ਰਾਹੀਂ ਦੱਸ ਸਕਦੇ ਜੇ। ਜੇ ਤੁਸੀਂ ਕਿਸੇ ਹੋਰ ਸਿੰਗਰ ਦੇ ਫੈਨ ਹੋ ਜਾਂ ਤੁਸੀਂ ਕਹਿੰਦੇ ਹੋ ਕਿ ਇਸ Cassette ਦਾ Review ਕਰੋ, ਤਾਂ ਉਹ ਵੀ ਮੈਂ ਕੋਸ਼ਿਸ਼ ਕਰਾਂਗਾ ਕਿ ਉਹ ਵੀ ਤੁਹਾਨੂੰ ਜਿਹੜਾ ਵਾ ਇਸ ਚੈਨਲ 'ਤੇ Review ਕੀਤਾ ਜਾਵੇ, ਜਿਹੜੀ ਐਲਬਮ ਤੁਹਾਨੂੰ ਜ਼ਿਆਦਾ ਪਸੰਦ ਹੈ ਜਿਸ ਸਿੰਗਰ ਦੀ। ਇਹ ਤੁਸੀਂ ਫੋਲਡਰ ਦੇਖ ਰਹੇ ਹੋ, ਕਿੰਨਾ ਸੋਹਣਾ ਫੋਲਡਰ ਹੈ। ਧਰਮਪ੍ਰੀਤ, ਮੇਜਰ ਰਾਜਸਥਾਨੀ ਅਤੇ ਹਰਦੇਵ ਮਾਹੀਨਾਗਲ ਦਾ ਇਹਨਾਂ ਦੇ ਪੋਸਟਰ ਬਹੁਤ ਵਧੀਆ ਹੁੰਦੇ ਸੀਗੇ, ਕਮਾਲ ਦੇ ਪੋਸਟਰ ਜਿਹੜੇ ਸੀਗੇ ਉਹਨਾਂ ਦੇ ਹੁੰਦੇ ਸੀ। ਲਾਲ ਕਮਲ ਵੱਲੋਂ ਇਸ ਐਲਬਮ ਦਾ ਮਿਊਜ਼ਿਕ ਦਿੱਤਾ ਗਿਆ ਸੀ ਅਤੇ ਇਹ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ। ਅਤੇ ਬਹੁਤ ਸੋਹਣੀ ਐਲਬਮ ਸੀ, ਸਾਰੇ ਗੀਤ ਇਸ ਐਲਬਮ ਦੇ ਮਤਲਬ ਹਿੱਟ ਸੀਗੇ। ਅਤੇ ਮੇਰੇ ਖਿਆਲ 'ਚ ਇਸ ਵਿੱਚ ਵੀਰ ਦਵਿੰਦਰ ਨੇ ਵੀ ਗੀਤ ਗਾਇਆ ਸੀਗਾ, ਇੱਕ ਕਲੀ ਗਾਈ ਸੀ ਹੀਰ ਦੀ। ਅਤੇ ਦੋਸਤੋ, ਇਸ ਐਲਬਮ ਦੇ ਵਿੱਚ ਟੋਟਲ ਅੱਠ Song ਰੱਖੇ ਗਏ ਸਨ ਅਤੇ ਏ ਸਾਈਡ ਦੇ ਵਿੱਚ ਜਿਹੜਾ ਪਹਿਲਾ Song ਸੀ ਉਹ ਸੀ ਐਨੇ ਸੌਖੇ ਨਹੀਂ ਭੁੱਲਣੇ ਟਾਈਟਲ Song, ਦੂਜਾ Song ਸੀ ਪੁਲਿਸ ਵਾਲੇ ਬਾਈ, ਤੀਜਾ ਹੀਰ ਦੀ ਕਲੀ ਜਿਸ ਨੂੰ ਵੀਰ ਦਵਿੰਦਰ ਦੇ ਨਾਲ ਗਾਇਆ ਗਿਆ ਸੀ, ਚੌਥਾ ਸੀਗਾ ਗਲੀ ਦੇ ਵਿੱਚੋਂ ਕਵਾਲੀ ਸੀ ਇਹ, ਬੀ ਸਾਈਡ ਦੇ ਵਿੱਚ ਅਣਖੀ ਬੰਦੇ, ਦੂਜਾ ਤੇਰੀ ਅੱਖ ਦੇ ਪੁਆੜੇ, ਟੁੱਟੇ ਦਿਲ ਤੋਂ ਮੁਬਾਰਕਾਂ, ਕਾਂ ਜਲੇਬੀ ਲੈ ਗਿਆ, ਚੌਥਾ ਗੀਤ ਸੀਗਾ ਬੀ ਸਾਈਡ ਦਾ। ਅਤੇ ਇਸ ਗੀਤ ਦੇ ਵਿੱਚ, ਇਸ ਐਲਬਮ ਦੇ ਵਿੱਚ ਹਾਕਮ ਬਖਤਰੀ ਵਾਲਾ, ਅਬੇਲਾ ਬਰਾੜ, ਅਮਰਦੀਪ ਗਿੱਲ ਦੁਆਰਾ ਇਸ ਅਤੇ ਸ਼ਾਇਰ ਸ਼ਾਇਦ ਤਲਵੰਡੀ ਹਰਜੀਤ, ਸੁਰਜੀਤ ਫੱਕੇਪੁਰ, ਜਰਨੈਲ ਘੋਲੀਆ, ਇਹਨਾਂ ਨੇ ਗੀਤ ਲਿਖੇ ਸਨ ਇਸ ਐਲਬਮ ਦੇ। ਅਤੇ ਜੇ ਮੇਰੇ ਕੋਲ ਕੋਈ ਨਾ ਮਿਸਟੇਕ ਹੋ ਗਈ ਹੋਵੇ ਤਾਂ ਉਹਦੇ ਲਈ ਮੈਂ ਗੁਸਤਾਖੀ ਮਾਫ। ਅਤੇ ਬਾਕੀ ਤੁਹਾਨੂੰ ਇਸ ਐਲਬਮ ਦਾ ਕਿਹੜਾ ਗੀਤ ਜਿਹੜਾ ਪਸੰਦ ਆ ਜਾਂ ਕਿਹੜਾ ਗੀਤ ਤੁਸੀਂ ਇਸ ਐਲਬਮ ਦਾ ਤੁਹਾਨੂੰ ਵਧੀਆ ਲੱਗਦਾ? ਮੈਨੂੰ ਤਾਂ ਇਸ ਐਲਬਮ ਦਾ ਗੀਤ ਹੈ ਜਿਹੜਾ ਉਹ ਐਨੇ ਸੌਖੇ ਨਹੀਂ ਭੁੱਲਣੇ, ਟਾਈਟਲ Song ਬਹੁਤ ਵਧੀਆ ਵਾ ਅਤੇ ਪੁਲਿਸ ਵਾਲੇ ਬਾਈ ਵੀ ਬਹੁਤ ਸੋਹਣਾ Song ਸੀ। ਕਲੀ ਜਿਹੜੀ ਆ ਉਹ ਵੀ ਬਹੁਤ ਸੋਹਣੀ ਗਾਈ ਆ ਇਹਨਾਂ ਨੇ, ਵੀਰ ਦਵਿੰਦਰ ਨੇ ਅਤੇ ਹਰਦੇਵ ਮਾਹੀਨਾਗਲ ਨੇ। ਅਤੇ ਮੈਂ ਇਸ ਮੇਰੇ ਹਿਸਾਬ ਦੇ ਨਾਲ ਵੀਰ ਦਵਿੰਦਰ ਦਾ ਇਹ ਜਿਹੜਾ ਸੀਗਾ ਫਸਟ Song ਸੀਗਾ ਮੇਰੇ ਮਤਲਬ ਐਲਬਮ ਦੇ ਵਿੱਚ। ਅਤੇ ਬਾਕੀ ਤੁਹਾਨੂੰ ਇਹ ਐਲਬਮ ਕਿੱਦਾਂ ਦੀ ਲੱਗਦੀ ਆ ਅਤੇ ਕਮੈਂਟ ਰਾਹੀਂ ਜ਼ਰੂਰ ਦੱਸਿਓ। ਹਰਦੇਵ ਮਾਹੀਨਾਗਲ ਦੀਆਂ ਹੋਰ ਐਲਬਮਾਂ ਦਾ ਤੁਸੀਂ ਰਿਵਿਊ ਦੇ ਸੁਣਨਾ ਜਾਂ ਕੋਈ ਹੋਰ ਕਿਸੇ ਸਿੰਗਰ ਦੀ ਐਲਬਮ ਦਾ ਰਿਵਿਊ ਜਿਹੜਾ ਲੈਣਾ ਚਾਹੁੰਦੇ ਹੋ, ਸੁਣਨਾ ਚਾਹੁੰਦੇ ਹੋ, ਤਾਂ ਮੈਂ ਕਮੈਂਟ ਰਾਹੀਂ ਜ਼ਰੂਰ ਦੱਸਿਓ। ਅਗਲੀ ਵੀਡੀਓ ਵਿੱਚ ਫੇਰ ਹੋਵਾਂਗੇ ਹਾਜ਼ਰ। ਧੰਨਵਾਦ।